ਅਸੀਂ ਆ ਭੈਣ ਜੀ, ਇਹ ਸਾਡੀ ਭੈਣ ਪਿੰਡ ਚਾਚੋਕੇ, ਇਹਨਾਂ ਸਾਨੂੰ ਫੋਨ ਕੀਤਾ ਸੀ YouTube ਦੇ ਚੈਨਲ ਤੇ, ਇਹਨਾਂ ਵੀਡੀਓ ਦੇਖੀ ਸੀ ਸੋਨੂ ਜੀਤਾ ਚੈਨਲ ਤੇ, ਠੀਕ ਹੈ ਜੀ। ਤੇ ਇਹਨਾਂ ਸਾਡੀ ਭੈਣ ਨੇ ਕੀਤਾ ਫੋਨ, ਇਹਨਾਂ ਨੂੰ ਆਏ ਆ ਅਸੀਂ ਮੰਜਿਆਂ ਦੇ ਕਵਰ ਦੇਣ। ਚਲੋ ਜੀ, ਰੰਗ ਦੇਖ ਲਓ ਤੁਸੀਂ ਮੰਜਿਆਂ ਦੇ ਕਵਰ ਦੇ, ਵਧੀਆ ਵਧੀਆ ਰੰਗ ਏ ਤੇ ਇਹ ਪੂਰੇ ਮੰਜੇ ਨੂੰ ਜਿਹੜਾ ਉਹ ਕਵਰ ਕਰੇਗਾ, ਠੀਕ ਹੈ ਜੀ। ਇਹਨੂੰ ਖਿੱਚਣ ਦੀ ਕੋਈ ਲੋੜ ਨਹੀਂ ਪੈਂਦੀ ਤੇ ਬਹੁਤ ਹੀ ਵਧੀਆ ਪਿਆਰੇ ਪਿਆਰੇ ਸਾਰੇ ਕਲਰ ਏ। ਇਹ ਰੰਗ ਸਾਡੀਆਂ ਭੈਣਾਂ ਨੇ ਪਸੰਦ ਕੀਤੇ ਆ, ਠੀਕ ਹੈ ਜੀ। ਦੂਜੇ ਕਲਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਬਾਕੀ ਤੁਸੀਂ ਵੀ ਕਿਸੇ ਨੇ ਆਰਡਰ ਕਰਨਾ ਹੋਵੇ ਤੇ ਕਾਲ ਕਰ ਦਿਓ ਤੁਸੀਂ, ਤੁਹਾਡੇ ਪਿੰਡ ਵਿੱਚ ਹੀ ਤੁਹਾਨੂੰ ਸੌਦਾ ਜਿਹੜਾ ਮਿਲ ਜਾਏਗਾ, ਠੀਕ ਹੈ ਜੀ। ਇਹ ਸਟੈਚੂ ਕੱਪੜਾ ਵੇ, ਇਹਨੂੰ ਜਿੰਨਾ ਮਰਜ਼ੀ ਖਿੱਚ ਕੇ ਤੁਸੀਂ ਲੈ ਲਓ। ਹਾਂਜੀ, ਇਹ ਵੀ ਕਲਰ ਜਿਹੜੇ ਬਹੁਤ ਵਧੀਆ ਜੀ, ਇਹ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਹਾਂਜੀ, ਇਹਦੇ ਨਾਲ ਜਿਹੜਾ ਸੈਟਿੰਗ ਜਿਹੜੀ ਪੂਰਾ ਮੰਜਾ ਇਹਦੇ ਨਾਲ ਕਵਰ ਹੁੰਦਾ ਵੇ। ਰੰਗ ਇਹਦੇ 'ਚ ਬਹੁਤ ਵਧੀਆ ਵੇ ਔਰ ਇਹ ਰੰਗ ਸਾਡੀਆਂ ਭੈਣਾਂ ਨੇ ਪਸੰਦ ਕੀਤੇ ਆ ਜੀ। ਔਰ ਇਸ ਵੇਲੇ ਪਹੁੰਚੇ ਆ ਪਿੰਡ ਚਾਚੋਕੇ ਨਾ ਜੀ। ਹਾਂਜੀ, ਬਾਕੀ ਤੁਸੀਂ ਵੀ ਕਿਸੇ ਨੇ ਪੁੱਤ ਕੋਈ ਇੱਕ ਮਿੰਟ, ਤੁਹਾਨੂੰ ਵੀ ਜ਼ਰੂਰਤ ਹੋਵੇ ਮੰਜਿਆਂ ਦੇ ਕਵਰ ਦੀ, ਗੱਦਿਆਂ ਦੇ ਕਵਰ ਦੀ, ਤਲਾਈਆਂ ਦੇ ਕਵਰ ਦੀ, ਸਿਰਹਾਣੇ ਦੇ ਕਵਰ, ਜਿਹੜੀ ਚੀਜ਼ ਦੀ ਲੋੜ ਹੋਵੇ ਤੇ ਫੋਨ ਕਰਕੇ ਤੁਸੀਂ ਘਰ ਵਿੱਚ ਹੀ ਮੰਗਾ ਸਕਦੇ, ਠੀਕ ਹੈ ਜੀ। ਲਓ ਜੀ, ਬਾਕੀ ਇਹ ਸਟੈਚੂ ਕੱਪੜਾ ਵੇ ਤੇ ਇਹਨੂੰ ਜਿੰਨਾ ਮਰਜ਼ੀ ਤੁਸੀਂ ਖਿੱਚ ਲਓ, ਠੀਕ ਹੈ ਜੀ। ਬਾਕੀ ਪਾਉਣ ਦਾ ਤਰੀਕਾ ਤੁਹਾਨੂੰ ਪਤਾ ਹੀ ਹੋਣਾ, ਠੀਕ ਹੈ ਜੀ। ਹਾਂਜੀ, ਬਾਕੀ ਕਰ ਲਓ ਤੁਸੀਂ ਰੰਗ ਪਸੰਦ, ਠੀਕ ਹੈ।